ਵਾਹਿਗੁਰੂ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਆਲ ਨੋਟੀਫਿਕੇਸ਼ਨ ਨੂੰ ਜ਼ਰੂਰ ਔਨ ਕਰੋ, ਤਾਂ ਹੀ ਤੁਹਾਡੇ ਤੱਕ ਵੀਡੀਓ ਸਭ ਤੋਂ ਪਹਿਲਾਂ ਪਹੁੰਚੇਗੀ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਸਤ ਸੰਗਤ ਜੀਓ, ਸਤਿਗੁਰੂ ਜੀ ਦਾ ਪਾਵਨ ਹੁਕਮ, ਦਇਆ ਕਰਣ ਦੁਖ ਹਰਣ ਉਚਰਣ ਨਾਮ ਕੀਰਤਨੇ। ਐ ਮਾਲਕ ਵਾਹਿਗੁਰੂ, ਤੇਰੀ ਦਇਆ ਚਾਹੀਦੀ ਹੈ, ਤੂੰ ਦਇਆ ਕਰਨ ਵਾਲਾ ਹੈ, ਤੂੰ ਦੁੱਖ ਹਰ ਲੈਣ ਵਾਲਾ ਹੈ। ਜੇ ਤੇਰੇ ਕੀਰਤੀ ਨੂੰ, ਤੇਰੇ ਕੀਰਤਨ ਨੂੰ, ਤੇਰੇ ਜਸ ਨੂੰ ਕੋਈ ਗਾਵੇ, ਨਾਮ ਜਪੇ, ਤੇ ਤੂੰ ਦਇਆ ਕਰ ਦਿੰਦਾ। ਦਇਆਲ ਪੁਰਖ ਭਗਵਾਨ ਹੈ, ਨਾਨਕ ਲਿਪਤ ਨਾ ਮਾਇਆ। ਜਦ ਉਹ ਮਾਲਕ ਵਾਹਿਗੁਰੂ ਦਇਆ ਦ੍ਰਿਸ਼ਟੀ ਕਰਦਾ ਏ ਤੇ ਨਾਨਕ ਜੀ ਕਹਿੰਦੇ ਫਿਰ ਮਾਇਆ ਦਾ ਇਹ ਪ੍ਰਭਾਵ, ਮੋਹ ਇਹ ਛੂਹ ਨਹੀਂ ਪਾਉਂਦਾ, ਬੰਦਾ ਲਿਪਤ ਨਹੀਂ ਹੁੰਦਾ। ਦਇਆ ਕਰਨਾ ਵੱਡਾ ਗੁਣ ਹੈ। ਉਹ ਮਾਲਕ ਵਾਹਿਗੁਰੂ ਵੱਲੋਂ, ਗੁਰੂ ਵੱਲੋਂ ਸਾਨੂੰ ਇਹ ਗੁਣ ਦਇਆ ਦਾ, ਧਰਮ ਦਾ, ਧੀਰਜ ਦਾ, ਸਤ ਸੰਤੋਖ ਦਾ ਦਿੱਤਾ ਜਾਂਦਾ ਹੈ। ਪਰ ਅੱਜ ਹਾਲਾਤ ਐਸੇ ਨੇ ਸਾਧ ਸੰਗਤ ਜੀ, ਬੰਦੇ ਨੂੰ ਕਿਹਾ ਗਿਆ ਸੀ ਗੁਰੂ ਵੱਲੋਂ ਕਿ ਤੂੰ ਸੰਤੋਖ ਆਪਣੇ ਲਈ ਰੱਖਣਾ ਹੈ ਤੇ ਦਇਆ ਕਿਸੇ ਮਜਲੂਮ ਉੱਤੇ, ਲੋੜਵੰਦ ਉੱਤੇ ਕਰਨੀ ਹੈ। ਪਰ ਮਨੁੱਖ ਇਤਨਾ ਸੈਲਫਿਸ਼ ਹੋ ਗਿਆ, ਮਤਲਬ ਹੀ ਕਿ ਇਹਨੇ ਸੰਤੋਖ ਦੂਜਿਆਂ ਲਈ ਰੱਖ ਲਿਆ ਤੇ ਦਇਆ ਆਪਣੇ ਲਈ ਰੱਖ ਲਈ ਹੈ। ਤੁਸੀਂ ਵੇਖਦੇ ਹੋ ਕੋਈ ਬੰਦਾ ਧਨਾਢ ਪੈਸੇ ਵਾਲਾ ਤੁਰਿਆ ਚਲਾ ਜਾ ਰਿਹਾ ਹੈ ਤੇ ਅੱਤ ਦੀ ਠੰਡ ਪੈ ਰਹੀ ਹੈ ਤੇ ਕੋਈ ਮਨੁੱਖ ਗਰੀਬ ਠਿਠੁਰ ਰਿਹਾ, ਉਹਦੇ ਕੋਲ ਕੱਪੜੇ ਨਹੀਂ ਹਨ। ਤੇ ਬੰਦੇ ਦੇ ਅੰਦਰ ਇੱਕ ਵਾਰੀ ਖਿਆਲ ਆਇਆ ਕਿ ਮੈਂ ਆਪਣਾ ਕੋਟ ਉਤਾਰ ਕੇ ਇਹਨੂੰ ਪਵਾ ਦਿਆਂ, ਪਰ ਅਚਾਨਕ ਅੰਦਰੋਂ ਲੋਭ ਨੇ ਜ਼ੋਰ ਮਾਰਿਆ ਤੇ ਦਇਆ ਕਰਨੀ ਸੀ ਉਹਦੇ ਉੱਤੇ, ਮਜਲੂਮ ਉੱਤੇ, ਦਇਆ ਆਪਣੇ ਉੱਤੇ ਕਰ ਲਈ ਤੇ ਸੰਤੋਖ ਉਹਦੇ ਲਈ ਰੱਖ ਲਿਆ। ਕਿਸ ਤਰ੍ਹਾਂ? ਕਹਿੰਦਾ ਏ ਮੈਂ ਬੁਢਾਪੇ ਵਿੱਚ ਆਵਾਂਗਾ, ਬੁੱਢਾ ਹੋਵਾਂਗਾ, ਤੇ ਜੇ ਬਚਾ ਕੇ ਹੁਣ ਤੋਂ ਨਹੀਂ ਰੱਖਾਂਗਾ ਤੇ ਉਸ ਵੇਲੇ ਕੌਣ ਮੇਰੀ ਮਦਦ ਕਰੇਗਾ? ਦਇਆ ਆਪਣੇ ਲਈ ਤੇ ਸਾਹਮਣੇ ਲਈ ਸੋਚਦਾ ਏ ਕਿ ਇਹਨੂੰ ਵਾਹਿਗੁਰੂ ਨੇ ਬਣਾਇਆ ਹੀ ਇਹੋ ਜਿਹਾ ਹੈ, ਇਹੋ ਜਿਹੇ ਹਾਲਾਤਾਂ 'ਚ ਰੱਖਿਆ ਹੈ ਤੇ ਮੈਂ ਕੀ ਕਰ ਸਕਦਾ ਹਾਂ। ਸੰਤੋਖ ਦੂਜੇ ਲਈ ਰੱਖਦਾ ਹੈ ਤੇ ਦਇਆ ਆਪਣੇ ਲਈ ਰੱਖ ਲੈਂਦਾ ਹੈ। ਪਰ ਗੁਰੂ ਹਰਰਾਏ ਸਾਹਿਬ ਜੀ ਨੂੰ ਜੇ ਵੇਖੀਏ, ਹਰ ਪਾਸੇ ਦਇਆ ਹੀ ਦਇਆ ਵਰਤਾਉਂਦੇ ਨੇ। ਦਵਾਖਾਨਾ ਹੈ ਤੇ ਇਤਨੇ ਦਿਆਲੂ ਨੇ ਕਿ ਹਰ ਇੱਕ ਆਏ ਗਰੀਬ ਮਜ਼ਲੂਮ ਦੀ ਉਥੋਂ ਇਮਦਾਦ ਹੁੰਦੀ ਹੈ। ਮੁਫਤ ਦਵਾਖਾਨਾ ਹੈ, ਦਵਾਈ ਮਿਲਦੀ ਹੈ, ਰੋਗੀਆਂ ਦੇ ਰੋਗ ਦੂਰ ਕੀਤੇ ਜਾਂਦੇ ਨੇ। ਕੇਵਲ ਰੋਗੀਆਂ ਦੇ ਨਹੀਂ, ਪੰਛੀਆਂ ਦੇ, ਜਾਨਵਰਾਂ ਦੇ। ਸਤਿਗੁਰੂ ਜੀ ਘੋੜੇ ਤੇ ਸਵਾਰ ਹੋ ਕੇ ਨਾਲ ਨਿਕਲਦੇ ਨੇ, ਸੇਵਾਦਾਰਾਂ ਨੂੰ ਲੈ ਕੇ। ਇਹੋ ਜਿਹੇ ਇੰਤਜ਼ਾਮ ਕੀਤੇ ਹੋਏ ਸਨ, ਇਹੋ ਜਿਹੇ ਜਾਲ ਸਨ, ਇਹੋ ਜਿਹੇ ਤਰੀਕੇ ਵਰਤਦੇ ਸਨ ਕਿ ਕੋਈ ਵੀ ਘਾਇਲ ਜਾਨਵਰ ਮਿਲ ਜਾਵੇ, ਨਜ਼ਰ ਆ ਜਾਵੇ ਤੇ ਉਹਨੂੰ ਉਸ ਤਰੀਕੇ ਦੇ ਨਾਲ ਸੰਭਾਲ ਕੇ ਉਹਨੂੰ ਪਿੰਜਰੇ 'ਚ ਪਾ ਕੇ ਤੇ ਉਹਦਾ ਇਲਾਜ ਕੀਤਾ ਜਾਂਦਾ ਸੀ। ਇਲਾਜ ਕਰਨ ਤੋਂ ਬਾਅਦ ਉਹਨੂੰ ਆਜ਼ਾਦ ਕਰ ਦਿੱਤਾ ਜਾਂਦਾ ਸੀ। ਕੋਈ ਪੰਛੀ ਮਿਲ ਜਾਂਦਾ ਸੀ ਰੋਗੀ, ਜ਼ਖਮੀ, ਸਤਿਗੁਰੂ ਆਪ ਆਪਣੀ ਗੋਦ 'ਚ ਲੈ ਕੇ ਤੇ ਉਹਦਾ ਇਲਾਜ ਕਰਦੇ ਸਨ। ਦਇਆ ਕਿਤਨੀ ਜ਼ਿਆਦਾ ਹੈ ਕਿ ਸ਼ਾਹਜਹਾਨ ਬਾਦਸ਼ਾਹ, ਜੋ ਗੁਰੂ ਹਰਰਾਏ ਸਾਹਿਬ ਸਤਿਗੁਰੂ ਜੀ ਦੇ ਦਾਦਾ ਗੁਰੂ ਗੁਰੂ ਹਰਗੋਬਿੰਦ ਸਾਹਿਬ ਸਤਿਗੁਰੂ ਜੀ ਨਾਲ ਚਾਰ ਚਾਰ ਜੰਗਾਂ ਲੜਦਾ ਹੈ, ਬੇਸ਼ੱਕ ਹਾਰ ਜਾਂਦਾ ਹੈ, ਸਤਿਗੁਰੂ ਦੀ ਜਿੱਤ ਹੁੰਦੀ ਹੈ, ਪਰ ਇਹ ਦੁਸ਼ਮਣੀ ਪੂਰੀ ਰੱਖਦਾ ਹੈ। ਇਹ ਹਰ ਤਰੀਕੇ ਦੇ ਨਾਲ ਜ਼ੁਲਮ ਕਰਦਾ ਰਹਿੰਦਾ ਹੈ, ਕੋਈ ਨਾ ਕੋਈ ਵਿਉਂਤ ਬਣਾਉਂਦਾ ਰਹਿੰਦਾ ਹੈ ਗੁਰੂ ਘਰ ਦੇ ਖਿਲਾਫ। ਪਰ ਇਸੇ ਦਾ ਬੇਟਾ ਦਾਰਾ ਬਿਮਾਰ ਹੋ ਜਾਂਦਾ ਹੈ। ਔਰੰਗਜ਼ੇਬ ਸਾਜ਼ਿਸ਼ ਨਾਲ ਕੁਝ ਐਸਾ ਖੁਆ ਦਿੰਦਾ ਹੈ, ਕਹਿੰਦੇ ਸ਼ੇਰ ਦੀ ਮੁੱਛ ਦਾ ਵਾਲ ਕਿਸੇ ਚੀਜ਼ 'ਚ ਰਲਾ ਕੇ ਖੁਆ ਦਿੱਤਾ ਜਾਂਦਾ ਜਾਂ ਹੋਰ ਵੀ ਕੋਈ ਸਾਜ਼ਿਸ਼ ਕਰਕੇ ਤੇ ਦਾਰਾ ਨੂੰ ਮਾਰਨ ਦਾ ਯਤਨ ਕਰਦਾ ਹੈ ਕਿ ਮੈਂ ਤਖਤ ਦਾ ਮਾਲਕ ਬਣਾਂਗਾ। ਹੁਣ ਦਾਰਾ ਇਤਨਾ ਬਿਮਾਰ ਹੋ ਜਾਂਦਾ ਹੈ ਕਿ ਵੈਦ ਹਕੀਮ, ਸ਼ਾਹੀ ਵੈਦ ਹਕੀਮ ਹੱਥ ਖੜੇ ਕਰ ਦਿੰਦੇ ਨੇ, ਇਹਨੂੰ ਨਹੀਂ ਬਚਾਇਆ ਜਾ ਸਕਦਾ। ਬਾਪ ਰੋਂਦੇ ਕੁਰਲਾਉਂਦੇ ਕਹਿੰਦਾ, ਬਾਦਸ਼ਾਹ ਹੋਇਆ ਤਾਂ ਕੀ ਹੋਇਆ, ਹੈ ਤੇ ਬਾਪ ਨਾ, ਕਿਸ ਤਰ੍ਹਾਂ ਬਚਾਇਆ ਜਾ ਸਕਦਾ ਹੈ? ਤੇ ਉਹਨਾਂ ਨੇ ਕਿਹਾ ਜੀ ਇਹ ਵਸਤੂਆਂ ਚਾਹੀਦੀਆਂ ਨੇ ਜੋ ਕੇਵਲ ਗੁਰੂ ਹਰਰਾਏ ਸਾਹਿਬ ਜੀ ਦੇ ਦਵਾਖਾਨੇ ਵਿੱਚ ਨੇ। ਹੁਣ ਰੋਂਦਾ ਕੁਰਲਾਉਂਦਾ ਪੱਤਰ ਲਿਖਦਾ ਹੈ ਗੁਰੂ ਹਰਰਾਏ ਸਾਹਿਬ ਜੀ ਨੂੰ ਕਿ ਜੀ ਬੇਸ਼ੱਕ ਮੈਂ ਗੁਰੂ ਦਰਬਾਰ ਨਾਲ ਵੈਰ ਰੱਖਿਆ ਏ, ਜਹਾਂਗੀਰ ਨੇ ਮੇਰੇ ਪਿਤਾ ਨੇ ਬਹੁਤ ਕੁਝ ਕੀਤਾ ਏ, ਪਰ ਫੇਰ ਵੀ ਮੈਂ ਬਾਪ ਹਾਂ ਤੇ ਮੈਂ ਰੋਂਦਾ ਕੁਰਲਾਉਂਦਾ ਲੈਟਰ ਇਹ ਪੱਤਰ ਲਿਖ ਰਿਹਾ ਹਾਂ ਤੇ ਗੁਰੂ ਨਾਨਕ ਦਾ ਦਰਬਾਰ ਦਿਆਲੂ ਹੈ, ਇਹ ਤੇ ਪਾਪੀਆਂ ਉੱਤੇ ਵੀ ਦਇਆ ਕਰਦਾ, ਜਿਸ ਪਾਪੀ ਕੋ ਮਿਲੈ ਨਾ ਢੋਈ, ਸ਼ਰਨ ਆਵੈ ਤਾਂ ਨਿਰਮਲ ਹੋਈ, ਇਹ ਵਸਤੂਆਂ ਭੇਜ ਦਿਓ। ਦੇਖੋ ਗੁਰੂ ਹਰਰਾਏ ਸਾਹਿਬ ਜੀ ਦੀ ਦਇਆ ਦੁਸ਼ਮਣਾਂ ਲਈ ਵੀ, ਕਿਉਂਕਿ ਗੁਰੂ ਕਿਸੇ ਨੂੰ ਦੁਸ਼ਮਣ ਕਰਕੇ ਜਾਣਦਾ ਹੀ ਨਹੀਂ ਹੈ। ਪਾਪੀ ਨਾਲ ਨਫ਼ਰਤ ਨਹੀਂ ਕਰਦਾ ਗੁਰੂ।
ਪਾਪ ਤੋਂ ਬਚਾਉਂਦਾ ਹੈ। ਤੇ ਉਹ ਦਵਾਈਆਂ ਭੇਜ ਦਿੱਤੀਆਂ ਸ਼ਾਹਜਹਾਨ ਬਾਦਸ਼ਾਹ ਕੋਲ। ਭਾਵੇਂ ਇਸ ਗੱਲ ਤੋਂ ਔਰੰਗਜ਼ੇਬ ਹੋਰ ਜ਼ਿਆਦਾ ਇਸ ਦਰਬਾਰ ਨਾਲ ਨਫ਼ਰਤ ਕਰਨ ਲੱਗਿਆ ਸੀ, ਵੈਰ ਰੱਖਣ ਲੱਗਿਆ ਸੀ। ਸੋ ਸਨਮਾਨਯੋਗ ਸਾਧ ਸੰਗਤ ਜੀ, ਸਾਡੇ ਗੁਰੂ ਨੇ ਤੇ ਦੁਸ਼ਮਣਾਂ ਨੂੰ ਵੀ ਪਾਲਿਆ, ਉਹਨਾਂ ਨੂੰ ਵੀ ਸ਼ਰਨ ਦਿੱਤੀ। ਖੁਸਰੋ ਵਰਗੇ ਨੂੰ ਸ਼ਰਨ ਦੇਣ ਲਈ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਸ਼ਹੀਦੀ ਤੇ ਦੇ ਦਿੱਤੀ, ਪਰ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ ਦੀ ਲਾਜ ਰੱਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।